ਹੋ ਕਿਰਤ ਕਰਾਂ ਤੇ ਵੰਡ ਕੇ ਖਾਵਾਂ, ਬੁਰਾ ਨਾ ਸੋਚਾਂ ਭਲਾ ਕਮਾਵਾਂ। ਕਿਰਤ ਕਰਾਂ ਤੇ ਵੰਡ ਕੇ ਖਾਵਾਂ, ਬੁਰਾ ਨਾ ਸੋਚਾਂ ਭਲਾ ਕਮਾਵਾਂ। ਨਾ ਕਿਸੇ ਦਾ ਦਿਲ ਦੁਖਾਵਾਂ, ਨਾ ਕਿਸੇ ਦਾ ਦਿਲ ਦੁਖਾਵਾਂ, ਸਭ ਦਾ ਭਲਾ ਕਰਾਈਂ ਮਾਲਕਾ ਅਰਜਾਂ ਨੇ। ਐਸਾ ਸਾਲ ਲਿਆਈਂ ਮਾਲਕਾ ਅਰਜਾਂ ਨੇ, ਸਿੱਧੇ ਕੰਮੀਂ ਲਾਈਂ ਮਾਲਕਾ ਅਰਜਾਂ ਨੇ। ਉਹ ਮਾਪਿਆਂ ਦਾ ਸਤਿਕਾਰ ਕਰਾਂ ਮੈਂ, ਨਾ ਧਨ ਦਾ ਹੰਕਾਰ ਕਰਾਂ ਮੈਂ। ਮਾਪਿਆਂ ਦਾ ਸਤਿਕਾਰ ਕਰਾਂ ਮੈਂ, ਨਾ ਧਨ ਦਾ ਹੰਕਾਰ ਕਰਾਂ ਮੈਂ। ਧੀਆਂ ਨੂੰ ਵੀ ਪਿਆਰ ਕਰਾਂ ਮੈਂ, ਧੀਆਂ ਨੂੰ ਵੀ ਪਿਆਰ ਕਰਾਂ ਮੈਂ, ਪੁੱਤ ਵੀ ਝੋਲੀ ਪਾਈਂ ਮਾਲਕਾ ਅਰਜਾਂ ਨੇ। ਐਸਾ ਸਾਲ ਲਿਆਈਂ ਮਾਲਕਾ ਅਰਜਾਂ ਨੇ, ਸਿੱਧੇ ਕੰਮੀਂ ਲਾਈਂ ਮਾਲਕਾ ਅਰਜਾਂ ਨੇ।